ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਗਵਾਨਗੜ੍ਹ, ਵੈਸੇ ਇਹਦਾ ਪੁਰਾਣਾ ਨਾਮ ਇਹਨੂੰ ਭੁੱਖਿਆਂ ਵਾਲੀ ਵੀ ਕਹਿ ਦਿੰਦੇ ਆ। ਸੋ ਭਗਵਾਨਗੜ੍ਹ ਉਰਫ ਭੁੱਖਿਆਂ ਵਾਲੀ ਪਿੰਡ ਦੇ ਵਿੱਚੋਂ ਅੱਜ ਇਹ ਵੀਡੀਓ ਬਣਾ ਰਹੇ ਆ। ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਇਹ ਬਠਿੰਡੇ ਤੋਂ ਰਾਮਾ ਮੰਡੀ ਵਾਲੇ ਸਾਈਡ ਦਾ ਪਿੰਡ ਰਹਿ ਜਾਂਦਾ ਹੈ। ਜਿਹੜੀ ਸੜਕ ਬਠਿੰਡੇ ਤੋਂ ਡੱਬਵਾਲੀ ਨੂੰ ਜਾਂਦੀ ਹੈ, ਉਹਦੇ ਇੱਕ ਹੱਥ ਸੰਗਤ ਮੰਡੀ ਹੈ ਤੇ ਦੂਜੇ ਪਾਸੇ ਇਹ ਪਿੰਡ ਰਹਿ ਜਾਂਦੇ ਆ। ਸੋ ਭਗਵਾਨਗੜ੍ਹ ਪਿੰਡ ਦੇ ਵਿੱਚੋਂ ਅੱਜ ਦੀ ਇਹ ਵੀਡੀਓ ਬਣਾ ਰਹੇ ਆ। ਇੱਕ ਛੋਟਾ ਜਿਹਾ ਵਧੀਆ ਫਾਰਮ ਸੀ ਬਾਈ ਦਾ, ਜਿਹਦੇ 'ਚ ਜਿੰਨੀਆਂ ਕੁ ਗਾਵਾਂ ਵੀਰ ਨੇ ਰੱਖੀਆਂ ਉਹ ਪੂਰੇ ਰਿਕਾਰਡ ਨਾਲ ਸੰਭਾਲੀਆਂ। ਪਰ ਕਈ ਥਾਵਾਂ ਤੇ ਕਾਰੋਬਾਰ, ਕਿਉਂਕਿ ਆਪਾਂ ਨੂੰ ਪਤਾ ਪਿੰਡਾਂ ਦੇ ਵਿੱਚ ਖੇਤੀਬਾੜੀ ਮੇਨ ਹੈ, ਤਾਂ ਉਹਦੇ ਨਾਲ ਪਸ਼ੂਆਂ ਦਾ ਮੇਲ ਜੋਲ ਨਹੀਂ ਹੁੰਦਾ, ਕਈ ਵਾਰਾਂ ਲੇਬਰ ਦੀ ਦਿੱਕਤ ਆ ਜਾਂਦੀ ਹੈ। ਤਾਂ ਅੱਜ ਬਾਈ ਜੀ ਹੋਰਾਂ ਨੇ ਇਹ ਸਾਰੇ ਪਸ਼ੂ ਵਿਕਾਊ ਕੀਤੇ ਆ। ਇਹ ਗਾਂ ਤਾਜੀ ਸੂਈ ਵੀ, ਬੱਚਾ ਇਹਦੇ ਨਾਲ ਵੱਛੀ, ਨਾਲ ਇੱਕ ਤੋਕੜ ਗਾਂ, ਇੱਕ ਵੈੜ ਹੋਰ, ਇੱਕ ਵੈੜ ਹਜੇ 5-7 ਦਿਨ ਲੈਂਦੀ ਹੈ ਸੂਣ 'ਚ, ਇੱਕ ਛੋਟਾ ਬੱਚਾ, ਬਹੁਤ ਸੋਹਣੀ ਵੱਛੀ, ਇੱਕ ਇੱਧਰ ਵੈੜ ਤੇ ਇੱਕ ਇਹ ਗਾਂ। ਸੋ ਇਹ ਨਗ ਸਾਰੇ ਹੀ ਵਿਕਰੀ ਵਾਸਤੇ। ਇਹਨਾਂ ਤੋਂ ਇਲਾਵਾ ਇੱਕ ਗੋਹੇ ਵਾਲੀ ਰੇਹੜੀ ਸਾਹਮਣੇ ਪਈ ਹੈ ਤੇ ਦੋ ਪੱਖੇ ਆ ਬਾਈ ਕੋਲ ਜਿਹੜੇ ਵੇਚ ਦੇਣੇ ਆ। ਮਿਲਕਿੰਗ ਮਸ਼ੀਨ ਵੀ ਬਾਈ ਕਹਿੰਦਾ ਦੇ ਦਿਆਂਗੇ, ਪਰ ਉਹ ਜਦੋਂ ਗਾਵਾਂ ਵਿਕ ਜਾਂਦੀਆਂ, ਕਿਉਂਕਿ ਕੁਛ ਗਾਵਾਂ ਜਿਵੇਂ ਚੁਆਈ ਕਰਦੇ ਆ ਤਾਂ ਉਹ ਫਿਰ ਹੱਥੀਂ ਦਿੱਕਤ ਆਉਂਦੀ ਹੈ, ਤਾਂ ਜਦੋਂ ਗਾਵਾਂ ਵਿਕੀਆਂ ਤੇ ਚੁਆਈ ਵਾਲੀ ਮਸ਼ੀਨ ਵੀ ਬਾਈ ਵੇਚ ਦੂਗਾ। ਪੱਖੇ ਇਹ ਦੋ ਆ ਦੋਸਤੋ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਫੋਰ ਸੇਲ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਗਾਵਾਂ ਦੇ ਰੇਟ ਵੀਡੀਓ ਦੇ ਵਿੱਚ ਹੀ ਕਰ ਦਿਆਂਗੇ। ਜਿਹਨੂੰ ਜਿਹੜਾ ਪਸ਼ੂ ਪਸੰਦ ਆ ਗਿਆ ਉਹਨੂੰ ਤੁਸੀਂ ਆ ਕੇ ਦੇਖ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਤੇ ਇੱਕ ਹੋਰ ਗੱਲ ਐਡ ਕਰ ਦਿਆਂ, ਸਾਰੇ ਪਸ਼ੂ ਵੇਚਣੇ ਆ, ਜੇ ਕਿਸੇ ਗਾਂ ਦਾ ਤੁਹਾਨੂੰ ਲੱਗਦਾ ਵੀ ਕੋਈ ਟੈਸਟ ਕਰਾਉਣਾ ਚਾਹੀਦਾ ਤਾਂ ਬਾਈ ਕਹਿੰਦਾ ਇੱਥੋਂ ਹੀ ਕਰਾ ਕੇ ਲੈ ਜਾਓ, ਕੋਈ ਦਿੱਕਤ ਨਹੀਂ ਹੈ। ਤੁਸੀਂ ਤਸੱਲੀ ਕਰਨ ਦਾ ਹੱਕ ਰੱਖਦੇ ਹੋ ਤੇ ਕਰਕੇ ਖਰੀਦਿਓ, ਬਾਅਦ ਚ ਲਾਂਭਾ ਨਾ ਕਿਸੇ ਗੱਲ ਦਾ ਦਿਓ ਜੀ। ਆਓ ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰੀਏ, ਉਦੋਂ ਬਾਅਦ ਇੱਕ ਇੱਕ ਕਰਕੇ ਤੁਹਾਨੂੰ ਇਹ ਸਾਰੇ ਪਸ਼ੂ ਮੈਂ ਜਿਹੜੇ ਅੱਜ ਦੀ ਇਸ ਵੀਡੀਓ ਦੇ ਵਿੱਚ ਦਿਖਾ ਦੇਣੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਗੁਰਦੀਪ ਸਿੰਘ ਜੀ।
ਗੁਰਦੀਪ ਬਾਈ, ਅੱਜ ਸਾਰੇ ਹੀ ਪਸ਼ੂ ਵੇਚਣ ਲੱਗੇ ਹੋ?
ਬਾਈ ਜੀ ਬਸ ਲੇਬਰ ਦੀ ਪ੍ਰੋਬਲਮ ਕਰਕੇ ਆ ਜ਼ਿਆਦਾ। ਇੱਕ ਆਟੇ ਵਾਲੀ ਫੈਕਟਰੀ ਲੱਗੀ ਆਪਣੇ, ਫੀਡ ਉੱਧਰ ਪ੍ਰੋਬਲਮ ਹੋ ਜਾਂਦਾ ਕੰਮ।
ਅੱਛਾ, ਕਾਰੋਬਾਰ ਜ਼ਿਆਦਾ ਵਿੱਢੀ ਬੈਠੇ ਹੋ?
ਹਾਂਜੀ, ਜ਼ਿਆਦੇ ਕਰਕੇ ਬਸ ਪੂਰਾ ਨਹੀਂ ਆ ਜਾਂਦਾ, ਤਾਂ ਵੇਚ ਰਹੇ ਹਾਂ।
ਅੱਛਾ, ਵੈਸੇ ਜਿਹੜੀ ਡਾਇਰੀ ਹੱਥ 'ਚ ਫੜੀ ਹੈ, ਰਿਕਾਰਡ ਫਿਰ ਸਾਰੇ ਪਸ਼ੂਆਂ ਦਾ ਸੰਭਾਲ ਕੇ ਰੱਖਦੇ?
ਹਾਂਜੀ ਹਾਂਜੀ ਬਾਈ ਜੀ, ਸਾਰਾ ਰਿਕਾਰਡ ਪਹਿਲਾਂ ਵੀ ਵੇਚੀਆਂ ਆਪਾਂ ਤੁਹਾਡੇ ਚੈਨਲ ਤੇ, 5-7 ਗੱਠੀਆਂ ਪਹਿਲਾਂ ਪਿੱਛੇ ਵੇਚਤੀਆਂ ਸੀ, ਉਹ ਫੋਟੋਆਂ ਪਾ ਪਾ ਵੇਚੀਆਂ ਜੀ।
ਫੋਟੋ ਪਾਈਆਂ ਸੀ ਹਨਾ? ਅੱਛਾ ਅੱਛਾ, ਹੌਲੀ ਹੌਲੀ ਘਟਾ ਤੇ।
ਹੌਲੀ ਹੌਲੀ ਘਟਾ ਤੇ। ਹਾਂਜੀ, ਦੋ ਦੋ ਕੁ ਪਸ਼ੂ ਰੱਖਾਂਗੇ, ਕੋਈ ਰਹਿ ਜਾਣੇ ਇਹਨਾਂ 'ਚ
ਅੱਛਾ, ਦੋ ਇਹਨਾਂ ਚੋਂ ਹਜੇ ਰੋਕ ਲਾਂਗੇ ਜੇ,
ਵੀ ਦੁੱਧ ਵਾਸਤੇ, ਇੱਕ ਦੋ ਤਾਂ ਆਪਣੇ ਜ਼ਿਮੀਂਦਾਰ ਧੰਦੇ 'ਚ।
ਉਹ ਵਿਕਾਊ ਸਾਰੇ ਹੀ ਕਰ ਦੇਣੇ।
ਸਾਰੇ ਕਰਤੇ ਜੀ, ਇੱਕ ਜਾਂ ਦੋ ਅਸਲ ਤੇ ਇੱਕ ਹੀ ਰੱਖਾਂਗੇ ਜੀ, ਉਹ
ਠੀਕ ਹੈ, ਜਾਣੀ ਜਿਹੜੀਆਂ ਪਹਿਲਾਂ ਵਿਕਦੀਆਂ ਉਹ ਵੇਚ ਦਾਂਗੇ, ਜਿਹੜੀ ਇੱਕ ਅੱਧੀ ਘਰੇ ਰੱਖਣੀ ਉਹ ਰੱਖ।
ਰਹਿ ਗਈ ਰੱਖ ਲਾਂਗੇ ਬਸ।
ਸ਼ੁਰੂਆਤ ਕਰਦੇ ਹਾਂ ਬਾਈ ਪਹਿਲੇ ਨੰਬਰ ਤੇ ਜਿਹੜੀ ਗਾਂ, ਕਿੰਨਵਾਂ ਸੂਆ ਸੂਈ ਹੈ, ਕੀ ਰਿਕਾਰਡ ਹੈ ਇਹਦਾ?
ਹਾਂਜੀ, ਤੀਜੇ ਸੂਏ ਸੂਈ ਹੈ ਜੀ। ਇਹ ਡੈਨਮਾਰਕ 40127 ਦੀ ਹੈ ਜੀ ਤੇ ਅਲਾਪ ਦੀ ਵੱਛੀ ਹੈ ਜੀ ਇਹਦੇ ਮਗਰ।
ਹੂੰ
ਫੁੱਲ ਰਿਕਾਰਡ ਪਹਿਲੇ ਸੂਏ ਤੋਂ ਲੈ ਕੇ ਵੀਡੀਓ ਆਪਣੇ ਕੋਲੇ ਪ੍ਰੋਪਰ ਮਿਲਣਗੀਆਂ ਇਹਨਾਂ ਦੀਆਂ ਸਾਰੀਆਂ।
ਠੀਕ ਹੈ, ਠੀਕ ਹੈ। ਅੱਛਾ, ਦੁੱਧ ਬਾਈ ਕਿੰਨੇ?
ਦੁੱਧ 27 ਕੁ ਲੀਟਰ ਤੇ ਹਜੇ ਆਈ ਆ, ਅੱਜ 13-14 ਕੁ ਦਿਨ ਹੋ ਗਏ।
13-14 ਦਿਨਾਂ ਦੀ ਸੂਈ, 27 ਲੀਟਰ ਹੁਣ ਹੈਗਾ।
ਹਾਂਜੀ ਹਾਂ, ਵੀਡੀਓ ਆਪਣੇ ਕੋਲੇ ਪ੍ਰੋਪਰ ਆ ਸੂਏ ਦੀ ਵੀ।
ਠੀਕ ਹੈ।
ਹਾਂਜੀ,
ਅੱਛਾ, ਕੀ ਡਿਮਾਂਡ ਕੀਤੀ ਇਹਦੀ ਵੀਰੇ?
1,30,000 ਰੁਪਏ।
1.30।
ਹਾਂਜੀ
ਦੋਸਤੋ 1,30,000 ਇਸ ਗਾਂ ਦਾ ਮੁੱਲ, 27 ਲੀਟਰ ਦੁੱਧ 13ਵੇਂ ਦਿਨ, ਤੇ ਨਾਲ ਸਾਰੀਆਂ ਗਾਵਾਂ ਦੀਆਂ ਬਾਈ ਕਹਿੰਦਾ ਵੀ ਵੀਡੀਓ ਵੀ ਪ੍ਰੋਪਰ ਹੈਗੀਆਂ ਜਦੋਂ ਪਸ਼ੂ ਸੂੰਦਾ, ਕਿਉਂਕਿ ਸ਼ੌਂਕ ਨਾਲ ਬਾਈ ਨੇ ਰੱਖੇ ਸੀ ਪਸ਼ੂ। ਸੋ ਇਹ ਪਹਿਲੇ ਨੰਬਰ ਤੇ ਗਾਂ ਦੇਖੋ, ਫੁੱਲ ਵੱਡੇ ਕੱਦ ਕਾਠ ਦੀ ਹੈ। ਬਾਈ ਤੋਰ ਦਈਏ ਇਹਨੂੰ, ਛੱਡੀਏ ਮਾੜਾ।
ਹਾਂਜੀ ਹਾਂਜੀ,
ਸੋ ਦੋਸਤੋ ਤੋਰ ਕੇ ਦਿਖਾਉਂਦੇ ਆ। ਵੱਛੀ ਜਿਹੜੀ ਹੈ ਉਹ ਅਲਾਪ ਬੁੱਲ ਦੀ ਹੈ ਤੇ ਨਾਲ ਸੀਮਨ ਸਟਰਾ ਬਾਈ ਦੀ ਡੈਰੀ ਦੇ ਉੱਤੇ ਪੇਸਟ ਕੀਤੇ ਹੋਏ ਆ। ਜਿਹੜਾ ਵੀਰ ਦੇਖਣਾ ਚਾਹਵੇ ਉਹ ਵੀ ਤੁਸੀਂ ਦੇਖ ਸਕਦੇ ਹੋ। ਫੁੱਲ ਵੱਡੀ ਵਹਿੜ ਆ ਦੋਸਤੋ, ਫੁੱਲ ਵੱਡੀ ਜਿੰਨੀ ਕਹਿ ਸਕਦੇ ਆ। ਲੰਬਾਈ ਚੰਗੀ ਹੈ, ਉਚਾਈ ਚੰਗੀ ਹੈ ਤੇ ਵੀਡੀਓ ਬਣ ਰਹੀ ਹੈ 2 ਵਜੇ। ਸੋ ਟਾਈਮ ਜਿਹੜਾ ਉਹ ਧਿਆਨ ਚ ਕਰ ਲਿਓ, ਮੈਂ 2 ਵਜੇ ਵੀਡੀਓ ਬਣਾ ਰਿਹਾ।
ਛੱਡ ਦਈਏ।
ਸੁਬਾਹ ਬਾਈ ਚਵਾਈ ਕਿੰਨੇ ਵਜੇ ਕਰਦੇ?
6 ਕੁ ਵਜੇ ਕਰਦੇ।
6 ਵਜੇ ਚਵਾਈ ਹੁੰਦੀ ਹੈ, ਜੇ 4 ਘੰਟੇ ਮਿਲਕਿੰਗ ਨਹੀਂ ਹੋਣੀ, ਇਹ ਧਿਆਨ ਚ ਰੱਖ ਕੇ ਇਹਦੇ ਆਰਡਰ ਦੀ ਜੱਜਮੈਂਟ।
ਹਾਂਜੀ, 6:30। ਹਾਂਜੀ ਹਾਂ, 6 ਤੋਂ 6 ਭਾਵੇਂ 4 ਟਾਈਮ ਚ ਹੋ, ਆਪਾਂ ਨੂੰ ਕੋਈ ਦਿੱਕਤ ਨਹੀਂ। ਹਾਂ, 2 ਟਾਈਮ ਦਾ 4 ਟਾਈਮ ਚ ਹੋ ਕੇ ਦੇਖਿਓ ਜੀ, ਕਿਲੋ ਤੋਲ ਕੇ ਕੰਡਾ ਪਿਆ ਆਪਣੇ ਕੋਲੇ, ਕੰਡੇ ਤੋਲ ਕੇ ਲੈ ਕੇ ਜਾ।
ਠੀਕ ਹੈ, ਚੋ ਕੇ ਲਿਜਾ ਸਕਦੇ। ਠੀਕ ਹੈ, ਓਕੇ। ਸੋ ਦੋਸਤੋ ਦੁੱਧ ਤੁਸੀਂ ਬਾਈ ਕਹਿੰਦਾ ਵੀ ਤੋਲ ਕੇ ਲਿਜਾਇਓ ਜਿੰਨਾ ਤੁਹਾਨੂੰ ਦੱਸਦੇ ਆ। 2 ਨੰਬਰ ਤੇ ਫੇਰ ਇੱਕ ਗਾਂ ਬਾਈ ਖੋਲੂਗਾ, ਇਹਦੀ ਡਿਟੇਲ ਆਪਾਂ ਵੀਰ ਤੋਂ ਪੁੱਛ ਲਾਂਗੇ। ਜਿਹੜੀ ਬਾਈ ਇਹਨੂੰ ਫੜ ਕੇ ਤੋਰ ਦਿਓ, ਇੱਧਰ ਨੂੰ ਲੈ ਜਾਓ ਮਾੜਾ ਜਿਹਾ।
ਹਾਂਜੀ ਹਾਂਜੀ, ਰੱਖਦੇ ਨਹੀਂ ਡੈਰੀ।
ਹਾਂ, ਡੈਰੀ ਰੱਖ ਦਿਓ ਨਾ। ਇਹਦਾ ਬਾਈ ਕੀ ਡਿਟੇਲ ਆ, ਸੀਮਨ ਡਿਟੇਲ ਕੀ ਹੈ?
ਇਹ ਗੱਲੀ ਇੱਕ ਆਪਣੀ ਲਈ ਹੋਈ ਆ ਪਹਿਲੇ ਸੂਏ ਫਾਰਮ ਚੋਂ, ਤੇ ਇਹ ਮੈਂ ਤੁਹਾਨੂੰ ਦੇਖ ਕੇ ਦੱਸ ਦਿੰਦਾ ਵੀ ਇਹ ਥੋੜਾ ਜਿਹਾ ਪਹਿਲੇ ਸੂਏ ਸ਼ਮੀਰ ਕੋਟ ਸ਼ਮੀਰ ਤੋਂ ਲਈ ਆ, ਬਾਕੀ ਸਾਰੀ ਘਰ ਦੀ ਬਰੀਡ ਹੈ।
ਅੱਛਾ, ਉਧਰ ਨੂੰ ਜਾਣ। ਠੀਕ ਹੈ। ਅੱਛਾ, ਇਹ ਕੋਟ ਸ਼ਮੀਰ ਫਾਰਮ ਚੋਂ ਖਰੀਦੀ। ਹੁਣ ਇਹ ਕੀ ਕੰਡੀਸ਼ਨ ਚ ਹੈ, ਦੁੱਧ ਦਿੰਦੀ ਹੈ ਇਹ?
ਹਾਂਜੀ ਆ, ਪਹਿਲੇ ਇਹ 3 ਮਹੀਨੇ ਹੋ ਗਏ ਸੂਈ ਨੂੰ ਜੀ, ਤੇ ਬੱਚਾ ਇਹਦੇ ਮਗਰ ਬੱਚਾ ਸੀ, ਉਹ ਚੱਲ ਗਿਆ ਜੀ।
ਹੂੰ ਹੂੰ
ਸੂਏ ਦੀ ਇਹਦੀ ਵੀਡੀਓ ਹੈਗੀ ਆਪਣੇ ਕੋਲੇ ਵੀ ਜਦੋਂ।
ਠੀਕ ਹੈ। ਹੁਣ ਦੁੱਧ ਕਿੰਨਾ ਹੋਊਗਾ?
ਹੁਣ 16-17 ਲੀਟਰ ਦੁੱਧ ਹੈ।
16-17 ਜਾਨੀ ਇਸ ਟਾਈਮ ਤਿਆਰ।
ਹਾਂਜੀ ਹਾਂ, ਗਰਮੀ ਚ ਸੂਣ ਕਰਕੇ ਥੋੜਾ ਜਿਹਾ।
ਠੀਕ ਹੈ।
ਹਾਂਜੀ, ਇਹਦੀ 80,000 ਰੁਪਏ ਹੈਗਾ।
ਅੱਛਾ, ਇਹਦੀ ਡਿਮਾਂਡ ਕੀ ਰੱਖਾਂਗੇ ਆਪਾਂ? ਦੋਸਤੋ 16-17 ਲੀਟਰ ਦੁੱਧ, ਸੂਈ ਨੂੰ 3 ਮਹੀਨੇ ਹੋ ਗਏ, ਬੱਚਾ ਵੱਛਾ ਸੀ, ਇਸ ਟਾਈਮ ਨਹੀਂ ਹੈਗਾ ਨਾਲ। ਹਵਾਨਾ ਨਾੜਾਂ ਨਾਲ ਭਰਿਆ ਹੋਇਆ, ਪਰ ਦੁੱਧ ਦੇ ਹਿਸਾਬ ਤੇ ਹਵਾਨਾ ਇਹ ਦਿਖਾਉਂਦੀ ਜਿੰਨਾ ਉਹ ਤੁਸੀਂ ਵੀਡੀਓ 'ਚੋਂ ਦੇਖ ਲਿਆ। ਢਾਂਚੇ ਦੀ ਸੋਹਣੀ ਹੈ, ਬਣਾਵਟ ਦੀ ਚੰਗੀ ਹੈ, ਬਰੀਡ ਕੁਆਲਿਟੀ ਤੁਸੀਂ ਦੇਖ ਲਓ। ਇਹਦਾ ਰੇਟ 80,000 ਬਾਈ ਨੇ ਰੱਖਿਆ। ਇਹ ਤੋਂ ਬਾਅਦ 'ਚ ਇੱਕ ਵੈੜ ਬਾਈ ਖੋਲ ਰਿਹਾ। ਇਹ ਹੋਮ ਬਰੀਡ ਆ ਬਾਈ, ਕੀ ਡਿਟੇਲ ਹੈ?
ਹਾਂਜੀ, ਇਹ ਹੋਮ ਬਰੀਡ ਹੈ, ਇਸੇ ਦੀ ਹੈ ਜੀ, ਇਸੇ।
ਇਹ ਇਸੇ ਦੀ ਹੈ?
ਹਾਂਜੀ ਹਾਂਜੀ, ਇਸੇ ਦੀ।
ਠੀਕ ਹੈ। ਅੱਛਾ ਬਾਈ, ਇਹਦੀ ਕੀ ਡਿਟੇਲ ਹੈ?
ਇਹ ਸੀਗੀ ਅਲਾਪ ਦੀ ਆਪ ਆ ਜੀ, ਤੇ ਵੈਸੇ ਰਵਾਂਡਾ ਲੱਗੇ 5.5 ਮਹੀਨਿਆਂ ਦੀ ਬੱਚਾ ਸਿੱਟ ਗਈ, ਤੇ 14 ਦਿਨ ਹੋ ਗਏ ਅੱਜ ਬੱਚਾ ਸਿੱਟੇ ਨੂੰ, ਮਾੜਾ ਮੋਟਾ ਮੈਲਾ ਵੀ ਸਿੱਟੀ ਜਾਂਦੀ ਆ ਹੁਣ, ਤੇ 12 ਲੀਟਰ ਦੁੱਧ ਤੇ ਆ ਗਈ ਹੁਣ।
ਹੂੰ ਅੱਛਾ, ਹੂੰ ਠੀਕ ਹੈ। ਅੱਛਾ, ਇਹਦਾ ਕੋਈ ਟੈਸਟ ਵਗੈਰਾ ਕਰਵਾਏ?
ਉਹ ਕਰਾਈ ਬਰੂਸੀਲੈਸ ਦਾ, ਇਹਦਾ ਕੱਲੀ ਦਾ ਹੀ ਹੋਇਆ ਹੈਗਾ।
ਅੱਛਾ, ਉਹ ਕਰਵਾ ਲਿਆ, ਉਹ ਨੈਗੇਟਿਵ ਰਿਪੋਰਟ?
ਹਾਂ, ਜੇ ਕਰਵਾਉਣਾ ਤਾਂ ਕਰਵਾ ਲਿਓ ਦੁਬਾਰੇ, ਰਿਪੋਰਟ ਹੈਗੀ ਆਪਣੇ ਕੋਲੇ।
ਠੀਕ, ਉਹ ਨੈਗੇਟਿਵ ਆਈ ਹੈ।
ਹਾਂਜੀ ਹਾਂ, ਨੈਗੇਟਿਵ ਆਈ,
ਦੋਸਤੋ ਇਹ 5.5 ਮਹੀਨਿਆਂ ਦਾ ਬੱਚਾ ਬਾਈ ਕਹਿੰਦਾ ਵੀ ਇੱਧਰ ਖੈਰ ਬੈਕ ਸਾਈਡ ਤੇ ਆ ਫਾਰਮ, ਕੋਈ ਪਸ਼ੂ ਟੱਕਰ ਵੀ ਮਾਰ ਸਕਦੇ, ਕੁਛ ਗਰਮੀ ਵੀ ਹੋ ਸਕਦੀ ਹੈ।
ਧੁੱਪ ਪੈਣ ਕਰਕੇ ਜੀ ਹੋ ਗਿਆ ਜੀ।
ਬਾਈ ਇਹਦੀ ਉਮਰ ਕਿੰਨੀ ਹੈ ਵੈੜ ਦੀ?
ਇਹ ਲਿਖਿਆ ਹੋਇਆ ਜੀ, ਦੇਖ ਕੇ ਦੱਸ ਦਿਆਂਗੇ।
ਅੰਦਾਜ਼ਾ ਜਿਹਾ ਦੱਸ ਦਿਓ ਕਿ
ਅੰਦਾਜ਼ਾ ਜੀ ਤੇ 19-20 ਕੁ ਮਹੀਨੇ ਮਸੇ ਹੋਊ ਜੀ।
ਹਜੇ ਤਾਂ ਫਿਰ ਖੀਰੀ ਹੋਣੀ ਚਾਹੀਦੀ ਹੈ ਕਿ ਦੋਂਦੀ ਹੋ?
ਹਾਂਜੀ, ਆਹ ਖੀਰੀ ਹੋਊਗੀ, ਖੀਰੀ ਹੈ ਜੀ ਇਹ ਤਾਂ।
ਸੋ ਅੱਛਾ, ਇਹਦਾ ਰੇਟ ਕੀ ਰੱਖਦੇ ਹੋ?
ਇਹਦਾ 1.30 ਹੈ।
1.30।
ਹਾਂਜੀ
ਅੱਛਾ, ਇੱਕ ਗੱਲ ਹੋਰ ਦੱਸ ਦਿਓ, ਕਈ ਵਾਰ ਕੁਛ ਭਰਾਵਾਂ ਨੂੰ ਇਹ ਲੱਗਣਾ ਵੀ ਇਹਨੇ ਬੱਚਾ ਪਹਿਲਾਂ ਇਹ ਸਿੱਟ ਗਈ ਜਾਂ ਵੈਸੇ ਕਈ ਕਾਰਨ ਹੋ ਜਾਂਦੇ ਆ, ਜੇ ਨਾ ਵਿਕੀ ਫਿਰ ਇਹ ਦੁੱਧ ਚੋਵਾਂਗੇ ਤਾਂ ਹੀ ਟੈਸਟ ਕਰਾਇਆ ਇਹਦਾ।
ਹਾਂਜੀ, ਹਾਂ ਫਿਰ ਰੱਖ ਲਾਂਗੇ ਜੀ। ਹਾਂਜੀ, ਟੈਸਟ ਤਾਂ ਹੀ ਕਰਾਇਆ। ਇਹ ਸਿੱਟਿਆ ਵੀ ਕੀ ਬੱਚਾ ਜੀ, ਅਸੀਂ ਪਹਿਲਾਂ ਆਏ ਸੀ ਵੀ ਚੱਲ ਨਹੀਂ ਵੇਚਦੇ, ਉਦੋਂ ਸੀਗਾ ਲੇਬਰ ਵਾਲਾ ਬੰਦਾ, ਉਹ ਸ਼ੈੱਡ 'ਚ ਆਹ ਕਰਦੇ ਸੀ ਮੁਰੰਮਤ, ਇੱਕ ਤਾਂ ਇਕੱਠੀਆਂ ਹੋ ਗਈਆਂ, ਉਹ ਗਾਂ ਨੇ ਸੱਟ ਮਾਰੀ ਮਾੜੀ ਮੋਟੀ, ਤੇ 3-4 ਕੁ ਵਜੇ ਨੂੰ ਸੰਕੇਤ ਦੇਣ ਲੱਗੀ ਬੱਚਾ ਸਿੱਟੂਗਾ।
ਹੂੰ ਅੱਛਾ, ਤਾਂ ਹੋ ਗਿਆ।
ਫਿਰ ਡਾਕਟਰਾਂ ਕਰੇ ਕਹਿੰਦੇ ਵੀ ਹੁਣ ਨਾ ਰੋਕੋ ਇਹ।
ਅੱਛਾ, ਠੀਕ।
ਹਾਂਜੀ,
ਸੋ ਦੋਸਤੋ, ਇਹ ਵੈੜ ਵੈਸੇ ਬਾਈ ਨਾਲ ਪਹਿਲਾਂ ਵੀ ਗੱਲ ਹੋਈ, ਵੀਰ ਕਹਿੰਦਾ ਵੀ ਜੇ ਕੋਈ ਨਹੀਂ ਵੀ ਖਰੀਦਣੀ ਚਾਹੁੰਦਾ ਇਹ ਘਰੇ ਵੀ ਰੱਖ ਲਾਂਗੇ। ਇਹਦਾ ਰੇਟ 1,30,000 ਹੈ, 12 ਕਿਲੋ ਦੁੱਧ ਤੇ ਆ ਗਈ ਹੈ। ਟੈਸਟ ਕਰਾ ਲਏ ਸੀ ਕਿਉਂਕਿ ਘਰੇ ਦੁੱਧ ਚੋਣਾ ਪੈ ਸਕਦਾ ਤਾਂ ਬਾਈ ਚੋਊਗਾ ਇਹਨੂੰ।
ਨਹੀਂ ਚੋਣੀ ਹੈ ਜੀ, ਘਰੇ ਅਸੀਂ ਇਕੱਠੇ ਹੀ ਰੱਖਦੇ ਹਾਂ ਜੀ, ਵਿੱਚ ਜਾਂਦਾ ਦੁੱਧ ਵੀ ਘਰੇ, ਅਲੱਗ ਨਹੀਂ ਰੱਖਿਆ ਜੀ।
ਅੱਛਾ, ਠੀਕ ਹੈ। ਅੱਛਾ ਬਾਈ, ਇਹਦੇ ਨਾਲ ਜਿਹੜੀ ਹੁਣ ਗਾਂ ਆਪਾਂ ਖੋਲਤੀ ਪਰਲੇ ਪਾਸੇ, ਇਹ ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਸੂਈ ਜੀ, ਤੇ ਚੌਗੀ ਹੋਊ ਸ਼ਾਇਦ ਜੀ, ਦੰਦ ਤਾਂ ਮੈਂ ਦੇਖੇ ਨਹੀਂ।
ਠੀਕ ਹੈ,
ਇਹ 5 ਫਰਵਰੀ 23 ਦੀ ਇਹਦੀ ਜਨਮ, ਮੰਨ ਲਓ 5 ਫਰਵਰੀ ਨੂੰ 3 ਸਾਲਾਂ ਦੀ ਹੋਊਗੀ।
ਠੀਕ ਹੈ।
ਤੇ ਦੂਜਾ ਸੂਆ ਸੂ ਪੈਣਾ 19 ਮਹੀਨੇ ਸੂਪੀ, 19.5 ਮਹੀਨਿਆਂ ਦੀ।
ਅੱਛਾ, ਦੂਜਾ ਸੂਆ ਸੂ ਪੈਣਾ, ਪਹਿਲਾ ਸੂਆ ਤਾਂ ਫਿਰ ਬਹੁਤ ਛੋਟੀ ਸੀ। ਅੱਛਾ, ਦੁੱਧ ਦਾ ਰਿਕਾਰਡ ਕੀ ਰਿਹਾ ਇਹਦਾ ਬਾਈ?
ਦੁੱਧ ਦਾ ਰਿਕਾਰਡ ਥੋੜਾ ਜਿਹਾ ਛੋਟੇ ਸੂਣ ਕਰਕੇ 23-24 ਲੀਟਰ ਤੇ ਗਈ ਹੈ ਜੀ।
ਅੱਛਾ,
ਮਗਰੋਂ ਡਰਾਈ ਕਰਨ ਵੇਲੇ 17-18 ਤੇ ਕਰਿਆ ਜੀ। ਡਰਾਈ ਬਹੁਤ ਔਖੀ ਹੋਈ ਹੈ ਕਿਉਂ ਉਮਰ weight ਪੂਰਾ ਕਰਕੇ, ਪਹਿਲਾਂ weight ਥੋੜਾ ਸੀ,
ਠੀਕ ਹੈ। ਅੱਛਾ, ਡਰਾਈ ਇਹ 17 ਤੇ ਹੋਈ ਆ ਤੇ ਪੀਕ ਇਹਦਾ 23 ਸੀ।
23 ਲੀਟਰ ਤੇ ਗਿਆ ਪੀਕ, ਉਦੋਂ ਛੋਟੀ ਜ਼ਿਆਦੇ ਉਹ ਕਰਾ ਲਈ।
ਠੀਕ ਹੈ। ਸੋ ਦੋਸਤੋ, 3 ਸਾਲ ਹੀ ਉਮਰ ਹੈ ਬਾਈ।
ਹਾਂਜੀ,
ਸੀਮਨ ਡਿਟੇਲ ਇਹਦੀ ਕੀ ਹੈ ਭਲਾ, ਇਹ ਵੀ ਦੇਖਣਾ ਪਊਗਾ, ਆਪਾਂ ਬਾਅਦ ਚ ਦੇਖਦੇ ਹਾਂ, ਇੱਕ ਵਾਰ ਆਪਾਂ ਹੁਣ ਦਿਖਾ ਹੀ ਲਈਏ।
ਇਹਦੀ ਹਾਂਜੀ ਹਾਂ ਡੈਨਮਾਰਕ ਦੀ ਹੈ ਜੀ, ਇਹ ਨਹੀਂ ਪਤਾ ਵੀ ਕਿਹੜੇ ਦੀ ਹੈ।
ਅੱਛਾ, ਰੇਟ ਇਹਦਾ ਕੀ ਰੱਖਦੇ ਹੋ?
ਇਹਦਾ 1,40,000 ਰੁਪਏ। ਹਾਂਜੀ, 5 ਦਿਨ ਰਹਿੰਦੇ ਇਹਦੇ।
1,40,000। ਅਜੇ 9 ਮਹੀਨੇ ਪੂਰੇ ਹੋਣ ਚ 5 ਦਿਨ ਬਾਕੀ ਹੈ।
ਹਾਂ, 8-9 ਦਿਨ ਉੱਪਰ ਲੈ ਜਾਂਦੇ ਜੀ। ਮੇਰਾ ਰਿਜ਼ਲਟ ਕੱਢਿਆ ਹੋਇਆ ਹੈ ਕਿਹੜੀ ਇਹਨਾਂ ਦਾ ਉਹ ਵੀ।
ਠੀਕ, ਠੀਕ ਹੈ, ਓਕੇ।
ਹਾਂਜੀ
ਸੋ ਦੋਸਤੋ, ਦਿਨ ਉੱਤੇ ਲੈ ਜੂਗੀ, ਪਰ ਅੱਜ ਹਜੇ ਇਹਦੇ 5 ਦਿਨ ਬਾਕੀ ਆ 9 ਮਹੀਨੇ ਪੂਰੇ ਹੋਣ ਚ। ਪਰਲੇ ਪਾਸੇ ਫਿਰਦੀ ਹੈ ਵੈੜ, ਧਿਆਨ ਚ ਕਰ ਲਿਓ।
ਹਾਂਜੀ,
ਫਿਰ ਇਹਦੀ ਸੀਮਨ ਡਿਟੇਲ ਤੁਹਾਨੂੰ ਲੈ ਦੇ।
ਇਹਦੇ ਸੈਕਸਲ ਲੱਗਿਆ ਹੋਇਆ ਹੈਗਾ।
ਅੱਛਾ, ਵੇਖ ਹੀ ਲੱਗੀ ਆਪਾਂ ਡੈਰੀ 'ਚ ਬਾਈ।
ਹਾਂ ਦੇਖ ਹੀ ਲੈਣੇ, ਦੇਖ ਫਿਰ ਚੱਕਰ ਪੈ ਜਾਂਦੇ।
ਠੀਕ ਹੈ, ਓਕੇ। ਸੋ ਦੋਸਤੋ, ਡੈਰੀ ਤੇ ਸਟਰਾ ਬਾਈ ਦੇ ਪ੍ਰੋਪਰ ਜਿਹੜੇ ਉਹ ਸਾਂਭੇ ਹੋਏ ਆ, ਉਹ ਦੇਖਦੇ ਹਾਂ ਆਪਾਂ।
ਅਮਰਪਾਲ ਦਾ ਲੱਗਿਆ ਜੀ 24,952 ਲੀਟਰ ਰਿਕਾਰਡ ਵੀ ਸੈਕਸਲ ਲੱਗਿਆ ਹੋਇਆ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਸੈਕਸਰ ਸੀਮਨ ਲੱਗਾ ਤੇ ਅਮਰਪਾਲ ਬੁੱਲ ਦਾ। ਤੋ ਇਹਦੇ ਇਲਾਵਾ ਬਈ ਇੱਕ ਛੋਟੀ ਵੱਛੀ ਫਿਰਦੀ ਹੈ ਪਰਲੇ ਪਾਸੇ, ਇਹਦੀ ਕੀ ਡਿਟੇਲ ਹੈ?
ਹਾਂਜੀ, ਇਹ ਅਲਾਪ ਦੀ ਆ ਜੀ।
ਅੱਛਾ, ਇਹ ਕਿਹੜੀ ਗਾਂ ਦੀ ਹੈ?
ਇਹਦੀ ਮਾਤਾ ਵੇਚਤੀ ਸੀਗੀ ਜੀ, ਉਹ ਵੀਡੀਓ ਪਈ ਆਪਣੇ ਕੋਲੇ।
ਇਹਦੀ ਮਾਂ ਵੇਚਦੀ ਹੈ। ਠੀਕ ਹੈ।
ਹਾਂਜੀ, ਇਹਦੀ ਉਮਰ 8 ਕੁ ਮਹੀਨੇ।
ਇਹਦੀ ਉਮਰ ਕਿੰਨੀ ਹੈ ਹੁਣ? ਅਲਾਪ ਬੁੱਲ ਦੀ 8 ਮਹੀਨੇ ਦੀ ਉਮਰ ਹੈ। ਇਹਦੀ ਮਾਂ ਦਾ ਦੁੱਧ ਕਿੰਨਾ ਸੀ?
ਹਾਂਜੀ, ਮਾਂ ਦਾ ਦੁੱਧ ਰਹਿ ਗਿਆ ਜੀ 32-33 ਕਿਲੋ ਦੂਜਾ ਸੂਆ।
ਕੀ ਭਾਅ ਚ ਦੇ ਦਿਆਂਗੇ ਬਈ ਇਹ?
ਇਹ 52,000 ਰੁਪਏ ਦੀ।
252 ਦੀ ਇਹ ਵੱਛੀ ਮਿਲਣੀ ਹੈ ਤੁਹਾਨੂੰ।
ਤੁਸੀਂ ਇਹਦਾ ਢਾਂਚਾ ਦੇਖੋ, ਬਹੁਤ ਸੋਹਣਾ ਹੈ। ਚੰਗੀ ਵੱਛੀ, ਚੰਗੀ ਸੰਭੀ ਵੀ, 8 ਕੁ ਮਹੀਨੇ ਉਮਰ ਹੈ। ਬਾਕੀ ਟੋਟਲ ਡੇਟ ਆਫ ਬਰਥ ਮਿਲ ਜਾਣੀ ਆ, ਤੁਸੀਂ ਉਹ ਆ ਕੇ ਡੈਰੀ ਤੋਂ ਦੇਖ ਲਿਓ ਜੀ। ਸੋ ਵੱਛੀ ਦਾ ਢਾਂਚਾ ਬਹੁਤ ਸੋਹਣਾ ਤੇ 52,000 ਇਹਦਾ ਰੇਟ ਆ, 8 ਮਹੀਨੇ ਉਮਰ ਆ, ਥੱਲੋਂ ਸਾਫ ਸੁਥਰੀ ਹੈ ਵੱਛੀ, ਛੋਟੀ ਉਮਰ ਦਾ ਬੱਚਾ ਵਿਕਰੀ ਵਾਸਤੇ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਤੁਸੀਂ। ਰੇਟ ਇਹਦਾ 52,000 ਵੀਰ ਨੇ ਰੱਖਿਆ ਹੈ। ਆਓ ਕੁਛ ਗਾਵਾਂ ਪਰਲੇ ਪਾਸੇ ਫਿਰਦੀਆਂ, ਉਹ ਵੀ ਤੁਹਾਨੂੰ ਦਿਖਾ ਦਈਏ। ਇਹ ਜੋੜਾ ਵੱਖਰਾ ਹੀ ਦੀਂਦਾ ਹੈ ਤੇ ਮੇਰੇ ਖਿਆਲ ਚ ਹੈ ਵੀ ਮਾਵਾਂ ਧੀਆਂ ਹੀ।
ਹਾਂਜੀ ਹਾਂ, ਮਾਵਾਂ ਧੀਆਂ ਜੀ।
ਆ ਬਈ ਗਾਂ ਦੀ ਡਿਟੇਲ ਪਹਿਲਾਂ ਦੇ ਦਈਏ ਆਪਾਂ।
ਇਹ ਰੁੰਡ ਦਾ ਅਸੀਂ ਬਣਾਇਆ ਸੀ ਸਰਕਾਰੀ ਸਬਸਿਡੀ ਤੇ, ਉਹਦੀ ਬੈੜ ਹੈ।
ਕ੍ਰਾਸ ਬਰੀਡ ਹੈ ਨਾ?
ਹਾਂ, ਥੋੜੀ ਕ੍ਰਾਸ ਲਾ ਲਓ, ਮਾਤਾ ਕ੍ਰਾਸ ਸੀ ਪਹਿਲਾਂ ਜਦੋਂ ਅਸੀਂ ਉਹ ਰੱਖਣ ਲੱਗੇ ਸੀ।
ਠੀਕ। ਅੱਛਾ ਬਾਈ, ਸੂਆ ਕਿੰਨਵਾਂ ਸੂਗੀ?
ਤੇ ਸੂਆ ਤੀਜਾ ਜੀ ਇਹ।
ਤੀਜਾ ਸੂਆ। ਦੁੱਧ ਦਾ ਕੀ ਰਿਕਾਰਡ ਆ ਬਾਈ ਦੂਜੇ ਸੂਏ ਦਾ?
ਹਾਂਜੀ, ਪ੍ਰੋਪਰ ਨਿਕਲੂਗੀ। ਇਹਦਾ ਫੈਟ ਤਾਂ ਉਹਦੀ ਜ਼ਿਆਦਾ 26-27 ਲੀਟਰ ਤੇ ਰਹੀ ਹੈ।
26-27 ਲੀਟਰ।
ਹਾਂਜੀ ਹਾਂ, ਫੈਟ 5 ਤੋਂ ਪਲੱਸ ਰਹੀ ਹੈ ਇਹਦੀ।
ਹੁਣ ਇਹ ਕਿੰਨੇ ਦਿਨ ਲਊਗੀ? ਅੱਛਾ, ਦਿਨ ਕਿੰਨੇ ਲੈ ਜੂ?
ਦਿਨ ਇਹਦੇ ਜੀ 29 ਤਰੀਕ ਨੂੰ ਦਿਨ ਪੂਰੇ।
29 ਨੂੰ,
ਹਾਂਜੀ, 9 ਦਿਨ 10 ਦਿਨ ਉੱਪਰ ਲੈਂਦੀ ਹੈ।
ਯਾਨੀ ਹਜੇ 12-13 ਦਿਨ ਲੈ ਸਕਦੇ।
12-13 ਦਿਨ ਆਰਾਮ ਨਾਲ ਲਊ ਜੀ। ਵੀਡੀਓ ਪਈ ਆ ਪਿਛਲੇ ਗੇੜੇ ਦੀ, ਚੱਡਾ ਬੈਠੀ ਦਾ ਨਹੀਂ ਐਡਾ ਬਣਾਉਂਦੀ ਜੀ।
ਅੱਛਾ, ਪਿਛਲੇ ਗੇੜੇ ਦੀ ਵੀਡੀਓ ਹੈਗੀ ਹੈ।
ਹਾਂਜੀ ਹਾਂ, ਪਹਿਲੇ ਦੀ ਵੀ ਦੂਜੇ ਸੂਏ ਦੀ ਵੀ ਹੈਗੀ ਆਪਣੇ।
ਰੇਟ ਕੀ ਰੱਖਾਂਗੇ?
ਇਹਦਾ 1,30,000।
1,30,000।
ਹਾਂਜੀ।
ਮੋੜ ਦਈਏ ਇੱਧਰ ਨੂੰ ਆਪਾਂ ਨੂੰ। ਦੋਸਤੋ 1,30,000 ਰੇਟ ਹੈ। ਬਾਈ ਕਹਿੰਦਾ ਵੀ ਬੈਠਾ ਨਹੀਂ ਜਾਣਾ ਜਦੋਂ ਇਹ ਜਮਾ ਨੇੜ ਆ ਗਈ। ਥੋੜਾ ਕ੍ਰਾਸ ਬਰੀਡ ਹੈ, ਫੈਂਟ ਇਹਦੀ ਚੰਗੀ ਆਉਂਦੀ ਹੈ, ਦੁੱਧ ਇਹ ਸੋਹਣਾ ਦਿੰਦੀ ਹੈ, 26-27 ਲੀਟਰਾਂ ਨੂੰ ਇਹ ਦੁੱਧ ਦੇ ਦਿੰਦੀ ਹੈ। ਨਾਲ ਹੀ ਇਹਦੀ ਵੈੜ ਵੀ ਬਾਈ ਨੇ ਵੇਚਣੀ ਹੈ।
ਹਾਂਜੀ,
ਵੱਛੀ ਦੀ ਕੀ ਡਿਟੇਲ ਆ ਬਾਈ, ਦੇਖਿਓ ਮਾੜਾ।
ਦੇਖਦੇ।
ਤੋ ਇਹਦੀ ਵੱਛੀ ਵੀ ਦੋਸਤੋ ਵਿਕਰੀ ਵਾਸਤੇ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ
ਇਹ 28/3/25 ਨੂੰ ਲੱਗਿਆ ਹੋਇਆ ਜੀ ਇਹਦੇ ਸੀਮਨ।
ਹਾਂ।
ਜਰਮਨੀ ਦਾ 40432 ਦਾ ਇਹਦੇ ਉੱਪਰ ਲੱਗਿਆ ਹੋਇਆ ਹੈਗਾ ਤੇ ਅਲਾਪ ਦੀ ਆ।
ਅਲਾਪ ਦੀ ਆਪ ਹੈ, ਜਰਮਨੀ ਦੇ 40432 ਤੋਂ ਗੱਭਣ ਹੈ।
ਹਾਂਜੀ ਹਾਂਜੀ, 19450 ਲੀਟਰ ਰਿਕਾਰਡ ਹੈ ਇਹਦਾ।
ਇਸੇ ਗਾਂ ਦੀ ਧੀ ਇਹ ਹੈ ਨਾ?
ਹਾਂ, ਇਸੇ ਗਾਂ ਦੀ ਧੀ ਹੈ।
ਠੀਕ ਹੈ। ਅੱਛਾ ਬਾਈ, ਕੀ ਰੇਟ ਰੱਖਦੇ ਹੋ ਇਹਦਾ ਵੈੜ ਦਾ?
1,30,000 ਇਹਦਾ ਜੀ।
ਓਕੇ।
ਹਾਂਜੀ
ਸੋ ਦੋਸਤੋ ਇਹ ਜੋੜਾ ਜਿਹੜਾ ਉਹ ਬਾਈ ਨੇ ਗਾਂ ਤੇ ਇਹਦੀ ਵੱਛੀ, ਵੈਸੇ ਅਲਾਪ ਬੋਲਦੀ ਹੈ, ਚੰਗੇ ਕੱਦ ਕਾਠ ਦੀ ਵੈੜ ਹੈ, ਬਹੁਤ ਸੋਹਣਾ ਹਵਾਨਾ ਕੱਢੂਗੀ।
ਹਾਂਜੀ
ਤੇ ਜਿਹੜਾ ਗਾਂ ਦਾ ਥੋੜਾ ਜਿਹਾ ਥਣ ਮੋਟਾ ਆ ਕ੍ਰਾਸ ਬਰੀਡ ਹੋਣ ਕਰਕੇ, ਤੇ ਇਹਦਾ ਥਣ ਉਹ ਵੀ ਸੁਧਾਰ ਹੋ ਗਿਆ।
ਹਾਂਜੀ ਹਾਂ।
ਅੱਗੇ ਨਸਲ ਸੁਧਰਦੀ ਜਾਣੀ ਹੈ ਜਿਵੇਂ ਜਿਵੇਂ AI ਚੰਗੇ ਬੁੱਲਾਂ ਦੀ ਹੁੰਦੀ ਰਹੂਗੀ ਤੇ HF pure ਬਣ ਜਾਣੀ ਹੈ। ਬਾਈ ਦੋ ਆਪਾਂ ਪੱਖੇ ਵੇਚਣੇ ਆ ਤੇ
ਹਾਂਜੀ, ਇੱਕੋ ਚਾਰ ਵਾਲੀ ਰੇੜੀ ਸਾਈਲੇਜ ਵਾਲੀ, ਇੱਕ ਬੱਚੀ ਹੈ ਜੀ।
ਅੱਛਾ, ਜਿਹੜੀ ਰੇੜੀ ਹੈ ਚਾਰ ਪਾਉਣ ਵਾਸਤੇ ਸਾਈਲੇਜ ਵਾਲੀ ਹੈ?
ਹਾਂਜੀ, ਇੱਧਰ ਸਾਈਲੇਜ ਸੀ ਆਪਣਾ।
ਠੀਕ ਹੈ, ਹੁਣ ਇਹ ਫਿਰ ਫ੍ਰੀ ਹੈ?
ਹਾਂਜੀ, ਇਹ ਫ੍ਰੀ ਸਾਈਲੇਜ ਬਸ ਤਾਂ ਕਰਕੇ ਫਿਰ ਪਸ਼ੂ ਥੋੜੇ ਰੱਖਣੇ ਆ ਜੀ।
ਠੀਕ ਹੈ ਦੋਸਤੋ, ਚਾਰ ਵਾਸਤੇ ਬਾਈ ਨੇ ਬਣਾਈ ਹੈ, ਸਾਈਲੇਜ ਵਾਲੀ ਰੇੜੀ ਹੈ। ਬਾਈ ਕੀ ਰੇਟ 'ਚ ਦੇ ਦਿਆਂਗੇ ਇਹ?
ਕੋਈ ਇਹ ਤਾਂ ਆਪਾਂ ਜਿਵੇਂ ਜੇ ਹੋਇਆ ਦੇ ਦਿਆਂਗੇ ਜੀ, ਲੋਹੇ ਦਾ ਵੇਟ ਤੇ ਮਾੜਾ ਮੋਟਾ ਜਿਵੇਂ ਜੇ ਕਰ ਲਿਆ, ਕੋਈ ਇਹ ਤੇ ਬਾਹਲਾ ਉਹ ਨਹੀਂ, ਗਲੂਗੀ ਖੜੀ ਜੀ ਫਿਰ ਐਂ ਜੀ।
ਓਕੇ। ਸੋ ਦੋਸਤੋ ਲੋਹੇ ਦੇ ਰੇਟ ਤੇ ਬਾਈ ਕਹਿੰਦਾ ਵੀ ਤੋਲ ਕੇ ਜੇ ਆਪਾਂ ਆਈਡੀਆ ਬਣਾ ਕੇ ਤੇ ਉਹਦੇ ਹਿਸਾਬ ਤੇ ਦੇ ਦਿਆਂਗੇ। ਜਿਹਨੇ ਚਾਰ ਇੱਧਰ ਉੱਧਰ ਲਿਜਾਣਾ ਹੁੰਦਾ ਖੁੱਲੀ ਖੁਰਲੀ 'ਚ ਤਾਂ ਵਧੀਆ ਚੀਜ਼ ਹੈ ਇਹ, ਪ੍ਰੋਪਰ ਬੰਦਾ ਚੱਕ ਕੇ ਲਿਜਾ ਸਕਦਾ ਇਹਨੂੰ, ਉਸ ਤਰੀਕੇ ਨਾਲ ਬਾਈ ਨੇ ਡਿਜ਼ਾਈਨ ਕੀਤਾ।
ਨਹੀਂ, ਅਸੀਂ ਲੈ ਕੇ ਆਉਂਦੇ ਰਹੇ ਪਹਿਲਾਂ ਦੂਰ,
ਇਹ ਤਾਂ ਆਪ ਹੀ ਡਿਜ਼ਾਈਨ ਕੀਤੀ ਲੱਗਦੀ ਹੈ।
ਆਪ ਹੀ ਬਣਵਾਈ।
ਠੀਕ ਹੈ, ਸੋ ਇਹ ਬਾਈ ਨੇ ਆਪ ਹੀ ਡਿਜ਼ਾਈਨ ਕੀਤੀ ਹੈ।
ਹਾਂਜੀ,
ਇੱਕ ਵੱਛੀ ਦਿਖਾ ਦਈਏ ਪਹਿਲਾਂ, ਫਿਰ ਆਪਾਂ ਮਸ਼ੀਨ ਬਾਰੇ ਗੱਲ ਕਰਾਂਗੇ। ਆ ਬਾਈ ਜਿਹੜੀ ਇਹ ਵੱਛੀ ਉਸ ਗਾਂ ਦੀ ਹੈ ਨਾ?
ਉਹ ਗਾਂ ਦੀ ਹੈ ਜਿਹੜੀ ਸੂਈ ਹੋਈ ਹੈ।
ਠੀਕ ਹੈ, ਜਿਹੜੀ ਗਾਂ ਪਹਿਲੇ ਨੰਬਰ ਤੇ ਦਿਖਾਈ ਉਹਦੀ ਵੱਛੀ ਅਲਾਪ ਬੋਲਦੀ ਹੈ ਵੀ, ਇਹ ਵੀ ਅਲਾਪ ਦੀ ਹੈ।
ਹਾਂਜੀ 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 ਹਾਂ
ਸੋ ਮਸ਼ੀਨ ਬਾਈ ਜਿਹੜੀ ਇਹ ਤਾਂ ਦੂਜੀ ਸੀਗੀ ਪਹਿਲਾਂ ਰੇੜੂ ਵਾਲੀ ਹੈ ਨਾ?
ਹਾਂਜੀ, ਰੇੜੂ ਵਾਲੀ ਸੀ, ਫਿਟਿੰਗ ਕਰਤੀ ਸੀਗੀ ਅਸੀਂ ਲਿਆਉਣ ਸਾਰੀ।
ਠੀਕ ਹੈ, ਠੀਕ ਹੈ, ਇਹ ਸਿੰਗਲ ਵਾਲੀ ਹੈ ਇਹ।
ਹਾਂ, ਸਿੰਗਲ ਵਕਤ ਵਾਲੀ ਹੈ, ਵਕਤ ਪਿਆ ਅੰਦਰ ਹੀ।
ਇਹ ਜਦੋਂ ਗਾਵਾਂ ਵੇਚਣੀਆਂ ਫਿਰ ਦੇ ਦਿਆਂਗੇ ਨਾਲ?
ਹਾਂਜੀ, ਨਾਲ।
ਠੀਕ ਹੈ, ਗਾਵਾਂ ਤੋਂ ਬਾਅਦ ਚ ਦੋਸਤੋ ਇਹਦਾ ਸੌਦਾ ਕਰਨਾ।
ਹਾਂਜੀ, 40,400 ਰੁਪਏ ਦੀ ਆਈ ਸੀ ਇਹ ਜੈਪੁਰ ਤੋਂ ਹੀ।
ਇਹ ਹੋਰ ਕੰਪਨੀ ਹੈ ਕੋਈ ਹੈ ਨਾ?
ਹਾਂਜੀ ਹਾਂ, ਕੰਪਨੀ ਦਾ ਨਹੀਂ, BRK ਹੈ ਜੀ, ਤੇ Bill ਪਿਆ ਆਪਣੇ ਕੋਲੇ ਸਾਰਾ ਹੀ।
BR। ਠੀਕ ਹੈ, ਓਕੇ। ਤੇ ਜਿਹੜੇ ਦੋ ਪੱਖੇ ਆ ਬਾਈ, ਉਹ ਕੀ ਸਾਈਜ਼ ਆ?
ਇਹ ਵੀ ਇਹ 33 ਇੰਚ ਹੈ।
33 ਇੰਚ ਹੈ।
ਹਾਂਜੀ,
ਤੇ ਕੀ ਰੇਟ ਰੱਖਾਂਗੇ ਇਹਨਾਂ ਦੇ ਆਪਾਂ?
ਇਹ 14,000 ਰੁਪਏ ਦੇ।
ਦੋਨੇ 14 ਦੇ ਦੇ ਦਿਆਂਗੇ।
ਹਾਂਜੀ ਹਾਂਜੀ,
ਤੇ ਜਿਹੜੀ ਇਹ ਮਸ਼ੀਨ ਹੈ ਬਾਈ, ਇਹ ਕਿੰਨੇ ਦੀ ਦੇ ਦਿਆਂਗੇ?
ਇਹ 20,000 ਰੁਪਏ ਦੇ।
ਮਸ਼ੀਨ 20 ਦੀ, ਪੱਖੇ 14 ਦੇ। ਰੇਹੜੀ ਦਾ ਮੁੱਲ ਲੋਹੇ ਦਾ ਰੇਟ ਹੀ ਆ, ਥੋੜਾ ਬਹੁਤਾ ਇੱਧਰ ਉੱਧਰ ਹੋਊਗਾ, ਉਹ ਬਾਈ ਨਾਲ ਗੱਲ ਕਰ ਲਓ।
ਹਾਂ ਬਸ ਉਹ।
ਤੇ ਗਾਵਾਂ ਸਾਰੀਆਂ, ਰੇਟ ਸਾਰੀਆਂ ਦੇ ਦੱਸਦੇ ਆ।
ਹਾਂਜੀ,
ਇੱਕ ਗੱਲ ਧਿਆਨ ਚ ਲਿਆ ਦੇਣਾ ਵੀ ਦੋ ਨਗ ਬਾਈ ਕਹਿੰਦਾ ਵੀ ਰੋਕਣੇ ਆ, ਜੇ ਇੱਕ ਰਹਿ ਗਈ ਤਾਂ ਇੱਕ ਰੱਖ ਲੂਗਾ ਬਾਈ, ਜੇ ਦੋ ਰਹਿ ਗਏ ਦੋ ਰੱਖ ਲੂਗਾ।
ਇੱਕ ਰਹਿ ਗਿਆ ਤਾਂ ਵੀ ਕੋਈ ਚੱਕਰ ਨਹੀਂ ਹੈ ਜੀ। ਹਾਂਜੀ
ਰੇਟ ਫਿਰ ਵੀ ਤੁਹਾਨੂੰ ਸਾਰਿਆਂ ਦੇ ਦੱਸਦੇ।
ਹਾਂਜੀ।
ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।